ਜਦੋਂ ਬੱਚੇ ਪੜ੍ਹਦੇ ਸੀ ਤਾਂ ਆਪਦਾ ਵੀ ਮਨ ਕਰਦਾ ਸੀਗਾ, ਤਾਂ ਬੱਚਿਆਂ ਨੇ ਫਿਰ ਬਹੁਤ ਹੈਲਪ ਕੀਤੀ ਤੇ ਬੱਚੇ ਕਹਿੰਦੇ ਮੰਮਾ ਆਪਾਂ ਇਕੱਠੇ ਪੜ੍ਹ ਸਕਦੇ ਹਾਂ।
ਵਿਆਹ ਤੋਂ ਕਿੰਨੇ ਸਾਲਾਂ ਬਾਅਦ ਨਾ, ਮੇਰੇ ਖਿਆਲ ਵੀਹ ਕੁ ਸਾਲਾਂ ਬਾਅਦ ਮੈਨੂੰ ਕਹਿੰਦੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਮੈਂ ਡਿਊਟੀ ਤੋਂ ਆਇਆ ਸੀਗਾ ਸ਼ਾਮ ਦੇ ਟਾਈਮ, ਮੈਂ ਬੈਠਾ ਤੇ ਮੈਂ ਕਹਿੰਦਾ ਦੱਸੋ। ਕਹਿੰਦੇ ਮੇਰਾ ਨਾ ਪੜ੍ਹਨ ਨੂੰ ਬਹੁਤ ਮਨ ਕਰਦਾ।
ਅੱਛਾ।
ਮੈਂ ਕਿਹਾ ਤੇਰਾ ਦਿਮਾਗ ਖਰਾਬ ਆ, ਵੀਹ ਸਾਲ ਹੋ ਗਏ ਦੱਸਿਆ।
ਪੁੱਤ ਦੇ ਨਾਲ ਪੇਪਰ ਦੇਣ ਜਾਂਦੇ ਸੀ, ਉਹ ਉਹ ਤਾਂ ਦਾ ਮਹਿਸੂਸ ਕਿਵੇਂ ਹੁੰਦਾ ਸੀ? ਕਿਉਂਕਿ ਲੋਕ ਕਹਿੰਦੇ ਹੋਣਗੇ ਵੀ ਇਹ ਕਿਹੜੀ ਉਮਰ ਦੇ ਵਿੱਚ ਏਦਾਂ ਕਈ ਵਾਰ ਹੋ ਜਾਂਦਾ।
ਉਹ ਕਹਿੰਦਾ ਪਾਪਾ ਜੀ ਮੈਨੂੰ ਮੈਂ ਪੜ੍ਹਾਊਂਗਾ, ਮੈਨੂੰ ਰਿਸਪੌਂਸਿਬਿਲਟੀ ਮੇਰੀ ਫੀਸ ਕਰੂੰਗਾ। ਤੇ ਚਲੋ ਮੈਂ ਕਿਹਾ ਚਲੋ ਠੀਕ ਹੈ ਭਾਈ, ਮੈਂ ਫੀਸ ਭਰਤੀ ਇਹਨਾਂ ਦੀ ਤੇ ਦੇਖੋ ਮੈਟ੍ਰਿਕ ਕੀਤੀ, ਫਿਰ ਪਲੱਸ ਵਨ ਕੀਤੀ, ਟੂ ਕੀਤੀ ਹੈ ਨਾ, ਤੇ ਸਾਰਾ ਬੀਏ ਕੀਤੀ, ਹੁਣ ਡਬਲ ਐਮਏ ਕਰ ਲਈ। ਤੇ ਵੱਡੀ ਗੱਲ ਇਹ ਆ ਵੀ ਸਾਰੇ ਘਰ ਦੇ ਕ- ਜਿਹੜੇ ਕੰਮ ਨੇ ਨਾ, ਸਾਰੇ ਸਾਡੇ ਘਰ ਕੰਮ ਕੰਮ ਨਹੀਂ ਲੱਗੇ ਕੋਈ ਅੱਜ ਤੱਕ, ਸਾਰੇ ਕੰਮ ਆਪ ਕਰਦੇ ਆ।
ਤਾਂ ਵਾਹਿਗੁਰੂ ਮੈਂ ਵੇਖਿਆ ਤਾਂ ਨਹੀਂ, ਜੇ ਦੇਖਿਆ ਹੋਊ ਤਾਂ ਸਰਦਾਰ ਕੁਲਵੰਤ ਸਿੰਘ ਜੀ ਲਟਾਲਾ ਵਰਗਾ ਹੀ ਹੋਊ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਦੇ ਇੱਕ ਦ੍ਰਿੜ ਇਰਾਦਾ ਲੱਗ ਰਿਹਾ ਕਿ ਇਹ ਨਾ ਹੋਵੇ ਪੀਐਚਡੀ ਕਰਕੇ ਡਾਕਟਰ ਜਗਦੇਵ ਕੌਰ ਬਣ ਜਾਣ, ਫਿਰ ਕਿਵੇਂ ਮਹਿਸੂਸ ਕਰਦੇ?
ਮੈਂ ਤਾਂ ਕਹਿੰਦੀ ਹਰ ਇੱਕ ਨੂੰ ਪੜ੍ਹਨਾ ਚਾਹੀਦਾ, ਜੇ ਕਿਸੇ ਨੇ ਪੜ੍ਹਾਈ ਛੱਡੀ ਵੀ ਹੋਈ ਆ ਨਾ ਤਾਂ ਜ਼ਰੂਰ ਪੂਰੀ ਕਰ ਲੈਣੀ ਚਾਹੀਦੀ ਆਪਦੇ। ਪ- ਪੜ੍ਹਾਈ ਦੀ ਕੋਈ ਏਜ ਨਹੀਂ ਹੈਗੀ, ਨੌਲੇਜ ਲੈ ਲੈਣੀ ਚਾਹੀਦੀ, ਜਿੱਥੋਂ ਵੀ ਗਿਆਨ ਪ੍ਰਾਪਤ ਹੁੰਦਾ ਸਾਨੂੰ ਪ੍ਰਾਪਤ ਕਰ ਲੈਣਾ ਚਾਹੀਦਾ।
ਅੱਜ ਦੇਖੋ ਸਰਟੀਫਿਕੇਟ ਇੰਨੇ ਪਏ ਨੇ ਨਾ, ਇਹ ਥੋੜ੍ਹਾ ਜਿਹਾ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਜੋ ਬੱਚਿਆਂ ਦੀ ਮਿਹਨਤ ਕਰਦਾ ਨਾ, ਉਹਦਾ ਮੁੱਲ ਉਹਨੂੰ ਜ਼ਰੂਰ ਮਿਲਣਾ ਚਾਹੀਦਾ। ਦੇਖੋ ਹੁਣ ਬਾਹਰ ਬੱਚੇ ਤੋਰਨੇ ਮਾਪਿਆਂ ਵਾਸਤੇ ਬਹੁਤ ਵੱਡੀ ਗੱਲ ਆ ਨਾ, ਜਦੋਂ ਮਜਬੂਰੀਆਂ ਨੇ ਭ- ਭੇਜਣੇ ਪੈਂਦੇ ਬਾਹਰ ਨਾ, ਤੇ ਉਹ ਤਾਂ ਇੱਕ ਹੁੰਦਾ ਵੀ ਆਪਾਂ ਕਬੂਤਰਾਂ ਜੋੜਾ ਪਾਲਿਆ ਤੇ ਛੱਡ ਦੋ, ਮੁੜ ਕੇ ਉਹਨੇ ਆਉਣਾ ਕਿ ਨਹੀਂ ਆਉਣਾ ਰੱਬ ਨੂੰ ਪਤਾ ਕੀ ਹੋਣਾ ਸੀ ਨਾ।
ਅੱਗੇ ਜਾ ਕੇ ਐਮਫਿਲ ਜਾਂ ਪੀਐਚਡੀ ਤੋਂ ਐਦਾਂ ਦਾ ਕੋਈ ਪ੍ਰੋਗਰਾਮ ਬਣਾਇਆ?
ਹਾਂਜੀ, ਕਰਾਂਗੇ।
ਕੀ ਕੀ ਬਣ
ਪੀ ਐਚ ਡੀ ਕਰਨੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦਾ, ਤੁਸੀਂ ਦੇਖ ਰਹੇ ਹੋ ਚੈਨਲ Desh Duniya. ਚੈਨਲ Desh Duniya ਦੇ ਉੱਤੇ ਅੱਜ ਇੱਕ ਅਜਿਹੀ ਖਾਸ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਵਿਆਹੁਤਾ ਜੀਵਨ ਤੋਂ ਬਾਅਦ ਵਿੱਚ ਡਬਲ ਐਮਏ ਤੱਕ ਪੜ੍ਹਾਈ ਕੀਤੀ। ਕਾਰਨ ਕੀ, ਸਾਡੇ ਨੇ ਜੋ ਅੱਜ ਦੇ ਮਹਿਮਾਨ ਨੇ ਜਗਦੇਵ ਕੌਰ ਪਤਨੀ ਸਰਦਾਰ ਕੁਲਵੰਤ ਸਿੰਘ, ਜਿਹੜੇ ਕਿ ਪੁਲਿਸ ਵਿਭਾਗ ਦੇ ਵਿੱਚ ਏਐਸਆਈ ਨੇ, ਤੇ ਇਹ ਵਿਆਹੁਤਾ ਜਦੋਂ ਜੀਵਨ ਸ਼ੁਰੂ ਹੋਇਆ, ਭਾਵ ਕਿ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ ਇਹ ਅੰਡਰ ਮੈਟ੍ਰਿਕ ਸੀ, ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਕਿਵੇਂ ਹੌਸਲਾ ਕੀਤਾ ਪੜ੍ਹਨ ਦਾ ਤੇ ਅੱਗੇ ਕੁਲਵੰਤ ਸਿੰਘ ਜੀ ਨੇ ਕਿਵੇਂ ਸਹਿਯੋਗ ਕੀਤਾ ਔਰ ਇਹ ਪੜ੍ਹਾਈ ਕਰਨ ਦਾ ਮਕਸਦ ਕੀ ਸੀ, ਮਨੋਰਥ ਕੀ ਸੀ, ਉਹ ਹੀ ਦਰਸ਼ਕਾਂ ਦੇ ਵਿੱਚ ਅਸੀਂ ਅੱਜ ਲੈ ਕੇ ਜਾ ਰਹੇ ਹਾਂ। ਕਿਉਂਕਿ ਬਹੁਤ ਸਾਰੇ ਹੋਰ ਜਿਹੜੀਆਂ ਮਹਿਲਾਵਾਂ ਜਗਦੇਵ ਕੌਰ ਹੋਣਗੀਆਂ ਜਾਂ ਬਹੁਤ ਸਾਰੇ ਹੋਰ ਪੁਰਸ਼ ਵੀ ਅਜਿਹੇ ਹੋਣਗੇ ਜਿਹੜੇ ਕਿ ਵਿਆਹੁਤਾ ਜੀਵਨ ਤੋਂ ਬਾਅਦ ਵਿੱਚ ਉਹਨਾਂ ਦੀ ਜਿਹੜੀ ਪੜ੍ਹਨ ਦੀ ਇੱਛਾ ਭਾਵੇਂ ਉਹਨਾਂ ਦੇ ਦਿਲ ਦੇ ਅੰਦਰ ਸੀ ਪਰ ਕਿਤੇ ਨਾ ਕਿਤੇ ਖਤਮ ਹੋ ਗਈ। ਜਗਦੇਵ ਕੌਰ ਜੀ, ਤੁਹਾਡਾ Desh Duniya ਚੈਨਲ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਦਾਂ ਸੀ ਜਿਵੇਂ ਪਤਾ ਲੱਗਿਆ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਨਾਲ ਇਸ ਵਕਤ ਸਾਡੇ ਬੈਠੇ ਨੇ, ਵੀ ਜਦੋਂ ਵਿਆਹੁਤਾ ਜੀਵਨ ਸੀ ਤੁਸੀਂ ਅੰਡਰ ਮੈਟ੍ਰਿਕ ਸੀ, ਉਹ ਕਹਾਣੀ ਦੱਸੋ ਕਿ ਅੰਡਰ ਮੈਟ੍ਰਿਕ ਕਿਵੇਂ ਰਹੇ ਤੇ ਅੱਗੇ ਜਾ ਕੇ ਤੁਹਾਡਾ ਪੜ੍ਹਨ ਦਾ ਪ੍ਰੋਗਰਾਮ ਆ ਜਿਹੜਾ ਤੁਹਾਡੇ ਦਿਲ ਦੇ ਬਲਬਲੇ ਸੀ, ਤੁਹਾਡੀ ਇੱਛਾ ਸੀ, ਤੁਹਾਡਾ ਸੁਪਨਾ ਸੀ, ਉਹਨੂੰ ਤੁਸੀਂ ਕਿਵੇਂ ਪੂਰਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਪੜ੍ਹਾਈ ਦੇ ਨਾਲ ਪੜ੍ਹਾਈ ਪਹਿਲਾਂ ਮੇਰਾ ਸ਼ੌਕ ਵੀ ਸੀਗਾ ਤੇ ਵੀ ਮੈਂ ਪੜ੍ਹਨਾ ਵਾ, ਤੇ ਪਰ ਕਈ ਪ੍ਰੋਬਲਮਾਂ ਕਰਕੇ ਨਹੀਂ ਪੜ੍ਹਾਈ ਹੋਈ। ਤੇ ਟੈਂਥ ਦੇ ਵਿੱਚ ਦੋ ਸਬਜੈਕਟ ਸੀਗੇ ਜਿਨ੍ਹਾਂ ਦੇ ਵਿੱਚੋਂ ਰਿਪੀਅਰ ਸੀਗੀ। ਹਾਂਜੀ, ਤੇ ਉਹ ਫਿਰ ਮੈਰਿਜ ਤੋਂ ਬਾਅਦ ਫਿਰ ਵੀ ਮਨ ਸੀਗਾ ਵੀ ਮੈਂ ਪੜ੍ਹਨਾ ਵਾ, ਪੜ੍ਹਨਾ ਜ਼ਰੂਰ ਆ। ਪਰ ਬੱਚਿਆਂ ਦੇ ਨਾਲ ਜਦੋਂ ਬੱਚੇ ਪੜ੍ਹਦੇ ਸੀ ਤਾਂ ਆਪਦਾ ਵੀ ਮਨ ਕਰਦਾ ਸੀਗਾ, ਤਾਂ ਬੱਚਿਆਂ ਨੇ ਫਿਰ ਬਹੁਤ ਹੈਲਪ ਕੀਤੀ ਤੇ ਬੱਚੇ ਕਹਿੰਦੇ ਮੰਮਾ ਆਪਾਂ ਇਕੱਠੇ ਪੜ੍ਹ ਸਕਦੇ ਹਾਂ। ਤੇ ਫਿਰ ਅਸੀਂ
ਅੱਛਾ, ਜਿਹੜਾ ਮਨ ਦੀ ਪੜ੍ਹਨ ਦੀ ਤਮੰਨਾ ਸੀ ਉਹ ਤੁਸੀਂ ਖੁਦ ਹੀ ਅੱਗੇ ਰੱਖੀ ਜਾਂ ਕਿਤੇ ਨਾ ਕਿਤੇ ਸਰਦਾਰ ਕੁਲਵੰਤ ਸਿੰਘ ਜੀ ਨੂੰ ਮਹਿਸੂਸ ਹੋਇਆ?
ਹਾਂਜੀ, ਨਹੀਂ ਮੈਂ ਆਪ ਹੀ ਪਹਿਲਾਂ ਮੇਰੇ ਮਨ 'ਚ ਸੀ ਵੀ ਮੈਂ ਪੜ੍ਹਨਾ ਵਾ ਤੇ ਪੜ੍ਹਾਈ ਜ਼ਰੂਰ, ਪਰ ਮੇਰੇ ਹਸਬੈਂਡ ਨੇ ਸਰਦਾਰ ਕੁਲਵੰਤ ਸਿੰਘ ਟਾਲਾ ਜੀ ਨੇ ਬਹੁਤ ਜ਼ਿਆਦਾ ਮੇਰੀ ਹੈਲਪ ਕੀਤੀ ਤੇ ਬਹੁਤ, ਹਾਂਜੀ, ਤੇ ਮੈਨੂੰ ਅੱਗੇ ਪੜ੍ਹਨ ਵਾਸਤੇ ਪ੍ਰੇਰਿਤ ਵੀ ਕੀਤਾ ਵੀ ਕੋਈ ਨਹੀਂ ਤੁਸੀਂ ਪੜ੍ਹੋ, ਜੇ ਤੁਹਾਡੇ ਮਨ 'ਚ ਸ਼ੌਕ ਆ ਤਾਂ ਤੁਸੀਂ ਜ਼ਰੂਰ ਆਪਦੇ ਵੀ ਕਰੋ ਪੂਰੇ, ਹੈ ਨਾ, ਤੇ ਤੁਸੀਂ ਪੜ੍ਹੋ ਜ਼ਰੂਰ। ਹਾਂਜੀ, ਤੇ ਬੇਟੇ ਹਾਂਜੀ ਜੀ, ਉੱਨੀ ਸੌ ਚੁਰਾਨਵੇਂ ਦੇ ਵਿੱਚ,
ਤੇ ਵਿਆਹ ਵਿਆਹ ਕਿਹੜੇ ਸੰਨ ਚ ਹੋਇਆ ਤੇ ਦਸਵੀਂ ਕਦੋਂ ਛੱਡੀ?
ਬਾਨਵੇਂ, ਇਕਾਨਵੇਂ ਬਾਨਵੇਂ 'ਚ ਸੀ ਜੀ ਮੇਰੀ।
ਅੱਛਾ ਜੀ,
ਹਾਂਜੀ ਹਾਂਜੀ। ਤੇ ਫਿਰ ਉਹ ਵੱਡੇ ਬੇਟੇ ਦੇ ਨਾਲ ਪਹਿਲਾਂ ਸੀਗਾ ਮਨ ਬਣਿਆ ਵੀ ਮੈਂ ਟੈਂਥ ਕਲਾਸ ਕਰਾਂ, ਤਾਂ ਪਰ ਉਦੋਂ ਵੀ ਨਹੀਂ ਪੜ੍ਹ ਹੋਇਆ, ਕਈ ਘਰ ਦੀਆਂ ਸੀਗੀਆਂ ਪ੍ਰੋਬਲਮਸ। ਫਿਰ ਉਹਦੇ ਬਾਅਦ ਛੋਟੇ
ਮਤਲਬ ਕਿ ਬਾਨਵੇਂ ਤੇ ਤੁਸੀਂ ਦਸਵੀਂ ਖੁਦ ਕੀਤੀ ਸੀ ਜਿਹੜੀ ਵਿਚਕਾਰ ਰਹਿ ਗਈ, ਚੁਰਾਨਵੇਂ ਦੇ ਵਿੱਚ ਦੋ ਸਾਲ ਵਿਆਹ ਵਿਆਹ ਹੋ ਗਿਆ, ਤੇ ਫਿਰ ਜਿਹੜੀ ਦਸਵੀਂ ਕਰਨ ਦਾ ਪ੍ਰੋਗਰਾਮ ਤੁਹਾਡਾ ਕਿਹੜੇ ਸੰਨ ਚ?
ਦਸਵੀਂ ਉਹ ਤੋਂ ਬਾਅਦ ਬੇਟੇ ਦੇ ਨਾਲ ਕੀਤੀ ਜੀ ਮੈਂ, ਹਰਦੀਪ ਸਿੰਘ ਦੇ ਨਾਲ। ਤੇ ਹਾਂਜੀ, ਛੋਟੇ ਬੇਟੇ ਬੇਟੇ ਦੇ ਨਾਲ ਕੀਤੀ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ।
ਕਿਹੜੇ ਸੰਨ? ਅੱਛਾ, ਮਤਲਬ ਕਿ ਇੰਨੇ ਲੰਮੇ ਵਕਫੇ ਦੇ ਬਾਅਦ ਵਿੱਚ ਤੁਹਾਡਾ ਜਿਹੜਾ ਜੇ ਆਪਾਂ ਕਹੀਏ ਤਾਂ ਛੇ ਤੇ ਸਿੱਧਾ ਸਿੱਧਾ ਵੀਹ ਸਾਲ ਲਗਭਗ ਨੀਅਰ ਅਬਾਊਟ ਬਣਦੇ ਨੇ ਇਹ, ਤੇ ਇੰਨੇ ਵਕਫੇ ਦੇ ਬਾਅਦ ਤੁਸੀਂ ਕਿਵੇਂ ਮਨ ਨੂੰ ਆਪਣੇ ਆਪ ਨੂੰ ਮਜ਼ਬੂਤ ਕੀਤਾ ਕਿ ਮੈਂ ਹੁਣ ਪੜ੍ਹਨਾ?
ਹਾਂਜੀ, ਬੱਚਿਆਂ ਦੇ ਨਾਲ ਵੀ ਜੀ ਮਨ ਵੀ ਸੀ, ਸ਼ੌਕ ਵੀ ਸੀਗਾ, ਤੇ ਬਾਕੀ ਸਾਰੇ ਇਕੱਠੇ ਬੱਚੇ ਜਦੋਂ ਬਹਿ ਕੇ ਡਿਸਕਸ ਕਰਦੇ ਸੀ ਤਾਂ ਕਹਿੰਦੇ ਮੰਮਾ ਤੁਸੀਂ ਪੜ੍ਹ ਸਕਦੇ ਹੋ, ਕਰ ਸਕਦੇ ਹੋ। ਤੇ ਫਿਰ ਅਸੀਂ ਇਕੱਠਿਆਂ ਨੇ ਹਾਂਜੀ ਟੈਂਥ ਕਲਾਸ ਕੀਤੀ ਤੇ ਜਿਹਦੇ ਵਿੱਚੋਂ ਮੇਰੇ ਪੈਂਹਠ ਪਰਸੈਂਟ ਆਏ ਜੀ। ਹਾਂਜੀ, ਤੇ ਪਲੱਸ ਟੂ ਦੇ ਵਿੱਚ ਮੇਰੇ ਚੁਹੱਤਰ ਪਰਸੈਂਟ ਆਏ। ਹਾਂਜੀ, ਤੇ ਪਲੱਸ
ਅੱਛਾ, ਜਦੋਂ ਪੁੱਤ ਦੇ ਨਾਲ ਪੇਪਰ ਦੇਣ ਜਾਂਦੇ ਸੀ ਉਹ ਉਹ ਤਾਂ ਦਾ ਮਹਿਸੂਸ ਕਿਵੇਂ ਹੁੰਦਾ ਸੀ, ਕਿਉਂਕਿ ਲੋਕ ਕਹਿੰਦੇ ਹੋਣਗੇ ਵੀ ਇਹ ਕਿਹੜੀ ਉਮਰ ਦੇ ਵਿੱਚ ਏਦਾਂ ਕਈ ਵਾਰ ਹੋ ਜਾਂਦਾ।
ਹਾਂਜੀ, ਉਹ ਤਾਂ ਜੀ ਹਰ ਇੱਕ ਹੀ ਭਾਵੇਂ ਕਹਿੰਦੇ ਹੀ ਹੁੰਦੇ ਆ ਜੀ, ਪਰ ਫਿਰ ਵੀ ਆਪਾਂ ਜੋ ਕਰਨਾ ਵਾ ਆਪਣੇ ਮਨ 'ਚ ਹੋਵੇ ਨਾ ਤਾਂ ਆਪਾਂ ਉਹਨੂੰ ਕਰ ਸਕਦੇ ਹਾਂ। ਜਿਹੜੇ ਸੁਪਨੇ ਹੁੰਦੇ ਆ ਸੁੱਤੇ ਪਏ ਨਹੀਂ ਦੇਖੇ ਜਾਂਦੇ, ਜਾ ਕੇ ਹੀ ਪੂਰੇ ਹੁੰਦੇ ਨੇ ਜੀ।
ਜੀ ਜੀ
ਤੇ ਹਾਂਜੀ, ਤੇ ਪੜ੍ਹਾਈ ਬੱਚਿਆਂ ਦੇ ਨਾਲ ਮੈਂ ਵਧੀਆ ਤਰੀਕੇ ਦੇ ਨਾਲ ਕੀਤੀ ਤੇ ਬੱਚਿਆਂ ਨੇ ਵੀ ਮੇਰਾ ਬਹੁਤ ਸਹਿਯੋਗ ਦਿੱਤਾ। ਮੇਰੇ ਹਸਬੈਂਡ ਸਰਦਾਰ ਕੁਲਵੰਤ ਸਿੰਘ ਜੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਅੱਛਾ, ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਪਰਸੈਂਟ ਤੁਹਾਡੇ ਸੀ ਤੇ ਲੜਕੇ?
ਬੇਟੇ ਦੇ ਸੀਗੇ ਜੀ, ਅਹ ਮੇਰੇ ਪੈਂਹਠ ਪਰਸੈਂਟ ਸੀਗੇ ਜੀ ਟੈਂਥ ਦੇ ਵਿੱਚੋਂ, ਤੇ ਬੇਟੇ ਦੇ ਨੱਬੇ ਪਰਸੈਂਟ ਸੀ। ਹਾਂਜੀ ਹਾਂਜੀ। ਤੇ
ਫਸਟ ਡਿਵੀਜ਼ਨ ਵਿੱਚ, ਮਤਲਬ ਕਿ ਪੇਪਰ ਵੀ ਕਿੰਨੇ ਵੀਹ ਸਾਲ ਬਾਅਦ ਪੇਪਰ ਦਿੱਤੇ। ਜਿਹੜੀ ਲੜਕੀ ਰੀਪੇਅਰ ਆ ਗਈ ਸੀ, ਕੰਪਾਰਟਮੈਂਟ ਆ ਗਈ ਸੀ, ਤੇ ਉਹੀ ਲੜਕੀ ਦੇ ਪੈਂਹਠ ਪਰਸੈਂਟ ਤੇ।
ਹਾਂਜੀ ਹਾਂਜੀ ਜੀ, ਪੈਂਹਠ ਪਰਸੈਂਟ ਆਏ ਟੈਂਥ ਦੇ ਵਿੱਚੋਂ ਤੇ ਚੁਹੱਤਰ ਪਰਸੈਂਟ ਮੇਰੇ ਪਲੱਸ ਟੂ ਚੋਂ ਆਏ ਸੀ।
ਜੀ ਜੀ।
ਤੇ ਨਾਲ ਹੀ ਬੇਟੇ ਨਾਲ ਮੈਂ ਗ੍ਰੈਜੂਏਸ਼ਨ ਕੀਤੀ। ਹਾਂਜੀ, ਐਡਵੋਕੇਟ ਹਰਦੀਪ ਸਿੰਘ, ਉਸ ਤੋਂ ਬਾਅਦ ਉਹਨਾਂ ਨੇ ਆਪਦੀ ਲਾਅ ਦੀ ਕੀਤੀ ਡਿਗਰੀ। ਹਾਂਜੀ, ਤੇ ਹੁਣ ਵੀ ਬਾਹਰੋਂ ਕੈਨੇਡਾ ਦੇ ਵਿੱਚ ਲਾਅ ਦੀ ਡਿਗਰੀ ਕਰਨ ਗਏ ਨੇ, ਵਕਾਲਤ ਕਰਨ ਗਏ ਨੇ।
ਜੀ ਜੀ।
ਹਾਂਜੀ ਹਾਂਜੀ। ਤੇ ਬੱਚੇ ਵਧੀਆ ਨੇ ਜੀ, ਬਹੁਤ ਵਧੀਆ ਨੇ, ਇੰਟਰਨੈਸ਼ਨਲ ਗੋਲਡ ਉਹਨਾਂ ਨੇ, ਇੰਟਰਨੈਸ਼ਨਲ ਖਿਡਾਰੀ ਨੇ।
ਜੀ।
ਹਾਂਜੀ, ਤੇ ਬਹੁਤ ਵਧੀਆ ਬੱਚੇ ਨੇ। ਤੇ ਪਰਮਾਤਮਾ ਵਾਹਿਗੁਰੂ ਮੈਂ ਵੇਖਿਆ ਤਾਂ ਨਹੀਂ, ਜੇ ਦੇਖਿਆ ਹੋਊ ਤਾਂ ਸਰਦਾਰ ਕੁਲਵੰਤ ਸਿੰਘ ਜੀ ਲਟਾਲਾ ਵਰਗਾ ਹੀ ਹੋਊ।
ਜੀ। ਅੱਛਾ, ਕ- ਕੁਲਵੰਤ ਸਿੰਘ ਜੀ, ਬੜਾ ਅ, ਵੱਡੀ ਗੱਲ ਉਹਨਾਂ ਨੇ ਕਹੀ ਆ ਕਿ ਜੇ ਵਾਹਿਗੁਰੂ ਹੋਏਗਾ ਤਾਂ ਸ਼ਾਇਦ ਸਰਦਾਰ ਕੁਲਵੰਤ ਸਿੰਘ ਵਰਗਾ ਹੋਏਗਾ। ਤੇ ਤੁਸੀਂ ਕਿਵੇਂ ਮਤਲਬ ਕਿ ਇਹਨਾਂ ਦੀ ਇਸ ਦਿਲ ਦੀ ਇੱਛਾ ਨੂੰ ਸਮਝਿਆ?
ਚਲੋ ਮੈਂ ਇਮੋਸ਼ਨਲ ਕਰਤਾ ਨਾ ਪਹਿਲਾਂ ਮੈਨੂੰ, ਏਡੀ ਵੱਡੀ ਗੱਲ ਕਹਿ ਕੇ ਮੈਨੂੰ ਰੱਬ ਨੇ। ਤੇ ਇਸ ਤਰ੍ਹਾਂ ਹੋਇਆ ਸੀਗਾ ਸਰ, ਇਹ ਮੈਂ ਨਾ ਅਹ, ਸਾਡਾ ਵਿਆਹ ਹੋਇਆ ਸੀਗਾ, ਯਾਰੀ ਦੋਸਤੀ ਮੇਰਾ ਮਤਲਬ ਇਹਨਾਂ ਦੇ ਮਾਮਾ ਨੇ ਨਾ ਮੇਰੇ ਦੇ, ਉਹ ਵੀ ਪੁਲਿਸ ਵਿੱਚ ਸੀਗੇ। ਅਸੀਂ ਇਕੱਠੇ ਹੀ ਭਰਤੀ ਸੀਗੇ, ਇਕੱਠੇ ਹੀ ਅਸੀਂ ਮਤਲਬ ਟ੍ਰੇਨਿੰਗ ਕੀਤੀ ਉੱਥੇ। ਤੇ ਉਹਨਾਂ ਦੇ ਮਨ 'ਚ ਸੀਗਾ ਕਿਤੇ ਨਾ ਕਿਤੇ ਵੀ ਮੈਂ ਮੇਰੀ ਭਾਣਜੀ ਮੈਂ ਰਿਸ਼ਤਾ ਕਰਨਾ ਨਾ। ਤੇ ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਵੀ ਅਹ, ਵੀ ਦੋਸਤ ਆ ਵਧੀਆ, ਆਪਾਂ ਵੀ ਆਪਾਂ ਰਿਸ਼ਤੇਦਾਰੀ ਪਾਉਣੀ ਆ ਕੁਲਵੰਤ ਆਪਾਂ, ਵੀ ਮੇਰੀ ਭਾਣਜੀ ਆ। ਤੇ ਮੈਂ ਕਿਹਾ ਚਲੋ ਠੀਕ ਹੈ, ਜਿਹੜਾ ਆਪਾਂ ਕਰਾਉਣਾ ਤਾਂ ਹੈਗੀ ਆ ਨਾ। ਤੇ ਚੁਰਾਨਵੇਂ ਦੀ ਗੱਲ ਆ, ਦੇਖ ਲਓ, ਇਹ ਟ੍ਰੇਨਿੰਗ ਕੀਤੀ ਬਾਨਵੇਂ ਦੀ, ਜਹਾਨ ਖੇਲਣਾ ਸੀ, ਉੱਥੇ ਗੱਲ ਚੱਲਦੀ ਸੀ ਸਾਡੀ। ਤੇ ਮੈਨੂੰ ਕਹਿਣ ਲੱਗਾ ਵੀ ਆਪਾਂ, ਮੈਂ ਕਿਹਾ ਪੁੱਛਿਆ ਪੁੱਛਿਆ ਨਾ ਕੁਛ, ਕਿਉਂਕਿ ਮੈਂ ਵੀ ਮੈਟ੍ਰਿਕ ਪਾਸ ਸੀਗਾ, ਮੈਂ ਕਿਹੜਾ ਪੜ੍ਹਿਆ ਸੀਗਾ, ਤਾਂ ਨਹੀਂ ਪੁੱਛਿਆ ਸੀਗਾ। ਤੇ ਮੈਂ ਕਿਹਾ ਚਲੋ ਘੱਟੋ ਘੱਟ ਮੈਟ੍ਰਿਕ ਤਾਂ ਹੋਣੀ ਆ ਹਨਾ, ਵੀ ਥਾਣੇ ਵੀ ਹੌਲਦਾਰ ਦੀ ਭਾਣ ਭਾਣਜੀ ਆ, ਵੀ ਮੈਟ੍ਰਿਕ ਤਾਂ ਹੋਊਗੀ ਨਾ। ਤੇ ਨਾ ਮੈਨੂੰ ਕੋਈ ਸੀਗਾ ਵੀ ਆਪਾਂ ਕੋਈ ਉਹ ਕਰਨਾ ਹਨਾ। ਤੇ ਸਾਡੇ ਤੋਂ ਸਾਡੇ ਮੈਰਿਜ ਹੋਈ ਸਾਡੀ। ਵਿਆਹ ਤੋਂ ਕਿੰਨੇ ਸਾਲਾਂ ਬਾਅਦ ਨਾ, ਮੇਰੇ ਖਿਆਲ ਵੀਹ ਕੁ ਸਾਲਾਂ ਬਾਅਦ ਮੈਨੂੰ ਕਹਿੰਦੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਮੈਂ ਡਿਊਟੀ ਤੋਂ ਆਇਆ ਸੀਗਾ ਸ਼ਾਮ ਦੇ ਟਾਈਮ, ਮੈਂ ਬੈਠਾ ਤੇ ਮੈਂ ਕਹਿੰਦਾ ਦੱਸੋ। ਕਹਿੰਦੇ ਮੇਰਾ ਨਾ ਪੜ੍ਹਨ ਨੂੰ ਬਹੁਤ ਮਨ ਕਰਦਾ।
ਅੱਛਾ।
ਮੈਂ ਕਿਹਾ ਤੇਰਾ ਦਿਮਾਗ ਖਰਾਬ ਆ, ਵੀਹ ਸਾਲ ਹੋ ਗਏ ਦੱਸ। ਮੈਂ ਕਿਹਾ ਹੁਣ ਤੂੰ ਕਿਹੜੀ ਪੜ੍ਹਾਈ ਕਰਨੀ ਆ, ਮੈਂ ਛੱਡ ਪਰੇ, ਐਵੇਂ ਨਹੀਂ ਪੰਗੇ ਲਈਦੇ। ਕਹਿੰਦੀ ਨਹੀਂ ਜੀ, ਮੇਰੀ ਹੈਲਪ ਕਰੋ ਤੁਸੀਂ ਪਲੀਜ਼, ਮੈਂ ਪੜ੍ਹਨਾ ਚਾਹੁੰਦੀ ਹਾਂ। ਫਿਰ ਉਹ ਬੱਚੇ ਛੋਟੇ ਸੀ ਉਦੋਂ, ਹੈਰੀ ਥੋੜਾ ਆਪਣਾ ਮੁੰਡਾ ਛੋਟਾ ਥੋੜਾ ਪਹਿਲਾਂ ਥੋੜਾ, ਜਿੰਨੇ ਬੱਚੇ ਠੀਕ ਨੇ ਵੈਸੇ, ਪਰ ਥੋੜਾ ਜ਼ਿਆਦਾ ਐਕਟਿਵ ਆ ਉਹ। ਉਹ ਕਹਿੰਦਾ ਪਾਪਾ ਜੀ ਮੈਨੂੰ ਮੈਂ ਪੜ੍ਹਾਊਂਗਾ, ਮੈਨੂੰ ਰਿਸਪੌਂਸਿਬਿਲਟੀ ਮੇਰੀ ਫੀਸ ਕਰੂੰਗਾ। ਤੇ ਚਲੋ ਮੈਂ ਚਲੋ ਠੀਕ ਹੈ ਭਈ, ਮੈਂ ਫੀਸ ਭਰਤੀ ਇਹਨਾਂ ਦੀ। ਤੇ ਵੇਖੋ ਮੈਟ੍ਰਿਕ ਕੀਤੀ, ਫਿਰ ਪਲੱਸ ਵਨ ਕੀਤੀ, ਟੂ ਕੀਤੀ ਹੈ ਨਾ, ਤੇ ਸਾਰਾ ਬੀਏ ਕੀਤੀ, ਹੁਣ ਡਬਲ ਐਮਏ ਕਰ ਲਈ। ਤੇ ਵੱਡੀ ਗੱਲ ਇਹ ਆ ਵੀ ਸਾਰੇ ਘਰ ਦੇ ਕ- ਜਿਹੜੇ ਕੰਮ ਨੇ ਨਾ, ਸਾਰੇ ਸਾਡੇ ਘਰ ਕੰਮ ਕੰਮ ਨਹੀਂ ਲੱਗੇ ਕੋਈ ਅੱਜ ਤੱਕ। ਸਾਰੇ ਕੰਮ ਆਪ ਕਰਦੇ ਆ ਤੇ ਸਾਰੀ ਪੜ੍ਹਾਈ, ਜਦੋਂ ਵੀ ਕੰਮ ਨਿਬੜੇ, ਵਿਹਲੇ ਆਵੇ, ਨਹਾਤੇ ਧੋਤੇ, ਰੋਟੀ ਪਾਣੀ ਖਾਧਾ, ਕਿਤਾਬ ਚੱਕ ਕੇ ਬਹਿ ਜਾਣਾ, ਬਸ ਇਹ ਦੋ ਕੰਮ ਨੇ ਬੰਦੇ।
ਅੱਛਾ, ਇਹ ਇਹ ਤੁਸੀਂ ਪੜ੍ਹਨ ਵਾ ਜਿਹੜਾ ਵੀਹ ਸਾਲ ਬਾਅਦ ਪੜ੍ਹਾਈ ਸ਼ੁਰੂ ਕੀਤੀ ਆ, ਉਹ ਕਿਤੇ ਨਾ ਕਿਤੇ ਤੁਹਾਡਾ ਕੋਈ ਕੋਈ ਜਿਵੇਂ ਤੁਸੀਂ ਦੱਸਿਆ ਸੀ ਪਹਿਲਾਂ ਆਫ ਰਿਕਾਰਡ we teacher ਲੱਗਣਾ ਤੁਹਾਡੀ ਤਮੰਨਾ ਸੀ, ਮਤਲਬ ਕੋਈ ਇਦਾਂ ਦਾ ਕੋਈ ਤੁਹਾਡਾ ਪ੍ਰੋਗਰਾਮ ਸੀ ਵੀ ਮੈਂ ਕੁਝ ਬਣਾ?
ਹਾਂਜੀ, ਪਹਿਲਾਂ ਸੀ ਮੈਰਿਜ ਤੋਂ ਪਹਿਲਾਂ ਮੈਂ ਟੀਚਰ ਬਣਨਾ ਜੀ ਮੈਂ, ਤੇ ਵੀ ਫਿਰ ਵੀ ਮੈਂ ਸਾਖਰਤਾ ਮਿਸ਼ਨ ਜਦੋਂ ਚੱਲਿਆ ਸੀ ਨਾ ਉੱਨੀ ਸੌ ਬਾਨਵੇਂ, ਉਹਦੇ ਵਿੱਚ ਮੈਂ ਬ- ਬਜ਼ੁਰਗਾਂ ਨੂੰ ਵੀ ਪੜ੍ਹਾਇਆ ਜੀ।
ਜੀ।
ਹਾਂਜੀ, ਉਦੋਂ ਬਜ਼ੁਰਗਾਂ ਨੂੰ ਪੜ੍ਹਾਉਣ ਦਾ ਸੀਗਾ ਤੇ ਮੈਂ ਆਪਣੀ ਮੰਮਾ ਮੰਮਾ ਨੂੰ ਵੀ ਤੇ ਉਹਨਾਂ ਨੂੰ ਵੀ ਉਹਨਾਂ ਦਾ ਨਾਂ ਲਿਖਣਾ ਹੋਰ ਸਾਰਾ ਉਹਨਾਂ ਨੂੰ ਵੀ ਸਿਖਾਇਆ ਸੀ ਤੇ ਪੜ੍ਹਾਉਂਦੇ ਵੀ ਰਹੇ ਹਾਂ ਤੇ ਦੱਸਦੇ ਰਹੇ ਹਾਂ। ਹਾਂਜੀ, ਤੇ ਬੱਚੇ ਵੀ।
ਤੇ ਹਰਦੀਪ ਸਿੰਘ ਲਵਦੀਪ ਨੇ ਮੇਰੀ ਬਹੁਤ ਜ਼ਿਆਦਾ ਵੀ ਮਤਲਬ ਹੈਲਪ ਕੀਤੀ ਆ ਪੜ੍ਹਾਈ ਦੇ ਵਿੱਚ ਵੀ ਜੀ ਤੇ ਨੌਲੇਜ ਵਿੱਚ ਵੀ। ਮੈਂ ਤਾਂ ਕਹਿੰਦੀ ਵੀ ਹਰ ਇੱਕ ਨੂੰ ਪੜ੍ਹਨਾ ਚਾਹੀਦਾ, ਜੇ ਕਿਸੇ ਨੇ ਪੜ੍ਹਾਈ ਛੱਡੀ ਵੀ ਹੋਈ ਆ ਨਾ ਤਾਂ ਜ਼ਰੂਰ ਪੂਰੀ ਕਰ ਲੈਣੀ ਚਾਹੀਦੀ ਆ। ਆਪਦੇ ਪੜ੍ਹਾਈ ਦੀ ਕੋਈ ਏਜ ਨਹੀਂ ਹੈਗੀ, ਨੌਲੇਜ ਲੈ ਲੈਣੀ ਚਾਹੀਦੀ, ਜਿੱਥੋਂ ਵੀ ਗਿਆਨ ਪ੍ਰਾਪਤ ਹੁੰਦਾ ਸਾਨੂੰ ਪ੍ਰਾਪਤ ਕਰ ਲੈਣਾ ਚਾਹੀਦਾ।
ਅੱਛਾ, ਕੁਝ ਬਣਨਾ ਚਾਹੁੰਦੇ ਸੀ, ਜਿਵੇਂ ਟੀਚਰ ਹੀ ਬਣਨਾ ਚਾਹੁੰਦੇ ਸੀ ਜਾਂ ਕੁਝ ਹੋਰ ਏਦਾਂ ਵੀ, ਜਾਂ ਕੁਝ ਹੋਰ ਮ- ਮਨੋ- ਮ- ਮਨੋਰਥ ਦੇ ਨਾਲੇ ਤੁਸੀਂ ਪੜ੍ਹਾਈ?
ਹਾਂਜੀ, ਮੈਂ ਟੀਚਰ ਹੀ ਸੀ ਜੀ, ਟੀਚਰ ਬਣਾ। ਹਾਂਜੀ, ਤੇ ਇਸ ਕਰਕੇ ਮੈਂ ਹਿਸਟਰੀ ਦੀ ਐਮ ਏ ਕੀਤੀ ਤੇ ਹਾਂਜੀ ਸੋਸ਼ੋਲੋਜੀ ਦੀ ਵੀ ਐਮ ਏ ਕੀਤੀ। ਹਾਂਜੀ, ਤੇ ਅੱਗੇ ਵੀ ਹਜੇ ਨੌਲੇਜ ਪ੍ਰਾਪਤ ਕਰਦੇ ਹੀ ਰਵਾਂਗੇ ਜੀ। ਹਾਂਜੀ।
ਅੱਛਾ, ਹੁਣ ਅੱਗੇ ਅਹ, ਕੋਈ ਅੱਗੇ ਜਾ ਕੇ ਐਮਫਿਲ ਜਾਂ ਪੀਐਚਡੀ ਤੋਂ ਐਦਾਂ ਦਾ ਕੋਈ ਪ੍ਰੋਗਰਾਮ ਬਣਾਇਆ?
ਹਾਂਜੀ, ਕਰਾਂਗੇ।
ਕੀ ਕੀ ਬਣ
ਪੀ ਐਚ ਡੀ ਕਰਨੀ ਹੈ ਜੀ।
ਪੀਐਚਡੀ ਤੇ ਕਿਹੜਾ ਜਿਹੜਾ ਵਿਸ਼ਾ ਤੁਸੀਂ ਇਸ ਮਾਮਲੇ 'ਚ, ਕਿਉਂਕਿ ਹਿਸਟਰੀ ਤੇ ਸੋਸ਼ੀਓਲੋਜੀ ਆਪਸ ਵਿੱਚ ਮਿਲਦੇ ਜੁਲਦੇ ਜੁੜੇ ਸਬਜੈਕਟ ਨੇ, ਤੇ ਇਸ ਮਾਮਲੇ ਦੇ ਵਿੱਚ ਕਿਸ ਚੀਜ਼ ਨੂੰ ਤੁਸੀਂ ਥੀਮ ਬਣਾ ਕੇ ਜਿਹੜਾ ਚੱਲੋਗੇ ਜਿਹਦੇ ਵਿੱਚ ਤੁਸੀਂ ਪੀਐਚਡੀ ਕਰੋਗੇ?
ਹਿਸਟਰੀ ਦੇ ਵਿੱਚ ਜੀ।
ਜੀ ਜੀ।
ਹਾਂਜੀ, ਹਿਸਟਰੀ ਦੇ ਵਿੱਚ ਹੀ ਪੀ ਐਚ ਡੀ ਕਰਨ ਦਾ ਇਰਾਦਾ।
ਜੀ।
ਹਾਂਜੀ, ਉਹਦੇ 'ਚ ਹੀ ਕਰਾਂਗੇ, ਜਿੱਥੋਂ ਵੀ ਨੌਲੇਜ ਮਿਲੀ ਤਾਂ ਜ਼ਰੂਰ ਲਵਾਂਗੇ ਜੀ, ਭਾਵੇਂ ਉਹ ਬੱਚੇ ਹੀ ਹੋਣ ਭਾਵੇਂ ਕੋਈ ਵੀ ਹੋਣ।
ਜੀ ਜੀ।
ਹਾਂਜੀ, ਤੇ ਇਹੀ ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ ਤੇ ਵੀ ਪੜ੍ਹਨ ਦਾ ਤੇ ਸ਼ੌਕ ਵੀ ਸੀ, ਤੇ ਜਿਹੜਾ ਸ਼ੌਕ ਮੇਰਾ ਪੂਰਾ ਕੀਤਾ ਸਰਦਾਰ ਕੁਲਵੰਤ ਸਿੰਘ ਬਟਾਲਾ ਜੀ ਨੇ।
ਅੱਛਾ ਬਟਾਲਾ ਸਾਹਿਬ, ਵੀਹ ਸਾਲ ਵਿਆਹ ਤੋਂ ਬਾਅਦ ਵਿੱਚ, ਮਤਲਬ ਅ, ਪੜ੍ਹਾਈ ਛੱਡਣ ਤੋਂ ਬਾਅਦ ਵਿੱਚ ਇਹਨਾਂ ਦੀ ਭੁੱਖ ਪੜ੍ਹਨ ਦੀ ਜਾਗੀ, ਤੇ ਉਹ ਤਾਂ ਹਜੇ ਵੀ ਮੈਨੂੰ ਲੱਗਦਾ ਨਹੀਂ ਕਿ ਖਤਮ ਹੋਈ ਆ, ਤੇ ਅੱਗੇ ਪੀਐਚਡੀ ਦਾ ਪ੍ਰੋਗਰਾਮ ਬਣ ਰਿਹਾ, ਤੇ ਹੁਣ ਪੀਐਚਡੀ ਲਈ ਕੀ ਪ੍ਰੋਗਰਾਮ ਬਣਾਇਆ?
ਕਰਾਵਾਂਗੇ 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 ਜੀ। ਦੇਖੋ, ਮੈਂ ਤਾਂ ਫੀਸਾਂ ਭਰਨੀਆਂ ਨੇ, ਮਿਹਨਤ ਇਹਨਾਂ ਦੀ ਹੈ, ਪੜ੍ਹਨਾ ਇਹਨਾਂ ਨੇ ਹਨਾ, ਤੇ ਸਾਨੂੰ ਬੜੀ ਚੰਗਾ ਲੱਗਦਾ ਜੀ, ਘਰ ਦਾ ਵੀ ਵਧੀਆ ਮਾਹੌਲ ਆ ਹਨਾ। ਹੁਣ ਨਾਲ ਇਕੱਲੇ ਰਹਿੰਦੇ ਨੇ ਬੱਚੇ ਬਾਹਰ ਚਲੇ, ਮੈਂ ਡਿਊਟੀ 'ਤੇ ਰਹਿਣਾ, ਆਪਦਾ ਵਧੀਆ ਨਾਲ ਟਾਈਮ ਵਧੀਆ ਸਪੈਂਡ ਹੋ ਜਾਂਦਾ, ਆਪਦਾ ਆਰਾਮ ਕਿਤਾਬ ਚੱਕ ਕੇ ਪੜ੍ਹ ਜਾਂਦੇ ਆ। ਤੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਇਹਨਾਂ ਆਏ ਹੋ। ਤੇ ਆਪਣਾ ਇਹੀ ਮੋਟਿਵ ਸੀਗਾ ਵੀ ਇਹਨਾਂ ਨੂੰ ਦੇਖ ਕੇ, ਇੰਟਰਵਿਊ ਤੁਹਾਡੀ ਸੁਣ ਕੇ ਹਨਾ, ਕਿ ਕੋਈ ਬੱਚਾ ਛੱਡੀ ਬੈਠਾ ਪੜ੍ਹਾਈ ਜਾਂ ਕੋਈ ਲੇਡੀ ਛੱਡੀ ਬੈਠੀ ਆ, ਵੀ ਉਹ ਕੰਟੀਨਿਊ ਕਰ ਸਕੇ ਬੱਚਾ, ਕਿਉਂਕਿ ਇਹ ਪੜ੍ਹਾਈ ਦਾ ਨਾ ਤਾਂ ਕੋਈ ਏਜ ਹੁੰਦੀ ਆ, ਨਾ ਇਹਦਾ ਕੋਈ ਉਮਰ ਹੁੰਦੀ ਆ, ਨਾ ਇਹਦਾ ਕੋਈ ਹੋਰ ਹੁੰਦਾ, ਜਦੋਂ ਬੰਦਾ ਮਰਜ਼ੀ ਕਰ ਸਕਦਾ ਵਾ।
ਬਾਕੀ ਸਰਦਾਰ ਜੀ, ਜਿਵੇਂ ਤੁਸੀਂ ਅਹ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਤਾਂ ਅੰਡਰ ਮੈਟ੍ਰਿਕ ਹੀ ਨੇ ਤੇ ਮੈਂ ਪੁਲ- ਪੰਜਾਬ ਪੁਲਿਸ ਦੇ ਵਿੱਚ, ਕਿਤੇ ਨਾ ਕਿਤੇ ਮਹਿਸੂਸ ਹੋਏਗਾ, ਪਰ ਜਿਵੇਂ ਇਹਨਾਂ ਦਾ ਟਾਰਗੇਟ ਆ ਹੁਣ ਪੜ੍ਹਾਈ ਵੀ ਤੁਹਾਡੇ ਨਾਲ ਜ਼ਿਆਦਾ ਕਰਕੇ, ਤੇ ਇੱਥੋਂ ਤੱਕ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਦੇ ਇੱਕ ਦ੍ਰਿੜ ਇਰਾਦਾ ਲੱਗ ਰਿਹਾ ਕਿ ਇਹ ਨਾ ਹੋਵੇ ਪੀਐਚਡੀ ਕਰਕੇ ਡਾਕਟਰ ਜਗਦੇਵ ਕੌਰ ਬਣ ਜਾਣ, ਫਿਰ ਕਿਵੇਂ ਮਹਿਸੂਸ ਕਰੋਗੇ?
ਨਹੀਂ, ਮੈਨੂੰ ਚੰਗਾ ਲੱਗੂਗਾ ਜੀ, ਮੈਨੂੰ ਬਹੁਤ ਚੰਗਾ ਲੱਗੂਗਾ। ਦੇਖੋ ਹੁਣ ਜੇ ਮੈਂ ਅੰਡਰ ਮੈਟ੍ਰਿਕ ਨਾਲ ਉਹ ਕੀਤਾ ਹੈਗਾ ਤਾਂ ਫਿਰ ਪੀਐਚਡੀ ਦਾ ਵੀ ਤਾਂ ਮੈਂ ਉਹ ਕਰੂੰਗਾ ਤਾਂ ਹਨਾ ਇੰਜੋਏ ਦਾ, ਤੇ ਵਧੀਆ ਚੰਗੀ ਗੱਲ ਆ, ਤੇ ਮੈਨੂੰ ਬਹੁਤ ਚੰਗਾ ਲੱਗੂਗਾ। ਮੈਂ ਹੁਣ ਵੀ ਦੱਸਿਆ, ਮੈਂ ਵੀ ਦੱਸੋ ਕੀ ਕਰਨਾ, ਇਹ ਰੱਖ ਕੰਟੀਨਿਊ ਰੱਖ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਤੂੰ ਆਪਦੀ ਮਿਹਨਤ ਕਰਨੀ ਹੈ ਕਿ ਮੈਂ ਪੀਐਚਡੀ ਕਰਨੀ ਹੈ, ਬਿਲਕੁਲ ਕਰੋ, ਖੁਸ਼ੀ ਨਾਲ ਕਰੋ, ਬਹੁਤ ਚੰਗਾ ਲੱਗਦਾ।
ਇਹ ਦੇਖ ਲਓ ਅ, ਦਰਸ਼ਕੋ, ਅ, ਵੀ ਇੱਕ ਅੰਡਰ ਮੈਟ੍ਰਿਕ ਲੜਕੀ ਆ ਜਿਹੜੀ, ਉਸ ਨੇ ਵੀਹ ਸਾਲ ਬਾਅਦ ਪੜ੍ਹਾਈ ਸ਼ੁਰੂ ਕੀਤੀ ਤੇ ਚੰਗੇ ਨੰਬਰਾਂ ਦੇ ਵਿੱਚ ਫਸਟ ਡਿਵੀਜ਼ਨਾਂ ਦੇ ਵਿੱਚ ਇਹਨਾਂ ਨੇ ਡਬਲ ਐਮਏ ਤੱਕ ਆਪਣੀ ਪੜ੍ਹਾਈ ਕੀਤੀ ਆ, ਤੇ ਉਸ ਤੋਂ ਬਾਅਦ ਪੀਐਚਡੀ ਕਰਨ ਦੇ ਲਈ ਵੀ ਪੂਰਾ ਪੂਰਾ ਜਿਹੜਾ ਇਹਨਾਂ ਦਾ ਮਨ ਬਣਿਆ ਹੋਇਆ।
ਤੇ ਹੁਣ ਜਿਹੜੇ ਇਹਨਾਂ ਤੋਂ ਬਿਨਾਂ ਆਪਾਂ ਪਹਿਲਾਂ ਇਹਨਾਂ ਦਾ ਮੋਟਿਵ ਜਾਣ ਲਈਏ, ਫਿਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ, ਕਿਉਂਕਿ ਇਹਨਾਂ ਦੀ ਪਰਿਵਾਰ ਦੀ ਹਿਸਟਰੀ ਵੀ ਬੜੀ ਵੱਖਰੇ ਤੌਰ ਦੇ ਉੱਤੇ ਅਖਬਾਰਾਂ ਦੀਆਂ ਜਿਹੜੀਆਂ ਕਟਿੰਗਾਂ ਨੇ ਤੇ ਉਹ ਤੁਸੀਂ ਤੁਹਾਨੂੰ ਦਿਖਾਉਣੇ ਵੀ ਆ ਤੇ ਇਹਨਾਂ ਦੇ ਲੜਕਿਆਂ ਦੀ ਪ੍ਰਾਪਤੀ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਲੋਕ ਅਜੇ ਵੀ ਪੜ੍ਹਨਾ ਚਾਹੁੰਦੇ ਨੇ, ਸਿਰਫ ਵਿਆਹ ਹੋ ਗਿਆ ਇਸ ਕਰਕੇ ਆਪਣੀ ਉਸ ਪੜ੍ਹਾਈ ਦੇ ਜਿਹੜੀ ਇੱਛਾ ਸੀ ਉਹਨੂੰ ਰੋਕ ਲਿਆ ਉਹਨਾਂ ਨੇ, ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ।
ਹਾਂਜੀ ਸਰ, ਜਿਹੜੇ ਵੀ ਕਿਸੇ ਨੇ ਵੀ ਪੜ੍ਹਾਈ ਛੱਡਤੀ ਜੀ, ਉਹ ਪੜ੍ਹਾਈ ਆਪਦੀ ਪੂਰੀ ਕਰ ਸਕਦੇ, ਕੋਈ ਪ੍ਰੋਬਲਮ ਕਰਕੇ ਛੱਡਤੀ ਜਾਂ ਕਿਸੇ ਵੀ, ਅਤੇ ਪੜ੍ਹਾਈ ਹਰ ਇੱਕ ਇਨਸਾਨ ਕਰ ਸਕਦਾ ਵਾ।
ਜੀ ਜੀ ਜੀ
ਹਾਂਜੀ, ਕੋਈ ਵੀ ਉਮਰ ਹੋਵੇ ਉਹਨਾਂ ਦੀ। ਹਾਂਜੀ, ਪੜ੍ਹਾਈ ਤੇ ਕੋਈ ਪੜ੍ਹਾਈ ਦੀ ਕੋਈ ਹੈਗੀ ਏਜ ਨਹੀਂ ਹੈਗੀ ਜੀ।
ਜੀ ਜੀ।
ਹਾਂਜੀ ਹਾਂਜੀ, ਕਿਸੇ ਵੀ ਨੌਲੇਜ ਲੈ ਸਕਦਾ ਬੰਦਾ ਹਰ ਇੱਕ। ਹਾਂਜੀ, ਅਤੇ
ਤੇ ਖਾਸ ਕਰਕੇ ਲੜਕੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲੜਕੀਆਂ ਲੜਕੇ ਤਾਂ ਵਿਆਹ ਤੋਂ ਬਾਅਦ ਜਿਵੇਂ ਤੁਹਾਡੀ ਵੀਡੀਓ ਵੇਖ ਕੇ ਹੋ ਸਕਦਾ ਸ਼ੁਰੂ ਕਰ ਦੇਣ, ਪਰ ਕਿਤੇ ਨਾ ਕਿਤੇ ਲੜਕੀਆਂ ਨੂੰ ਇਹ ਜ਼ਰੂਰ ਰਹੇਗਾ ਕਿ ਹੁਣ ਮੈਂ ਕਿਸੇ ਕੀ ਕਰਨਾ। ਜਿਵੇਂ ਤੁਸੀਂ ਤੁਹਾਡੇ ਸਾਹਮਣੇ ਤੁਹਾਡੇ ਹਸਬੈਂਡ ਬੈਠੇ ਨੇ, ਪੰਜਾਬ ਪੁਲਿਸ ਦੇ ਵਿੱਚ ਨੇ, ਲੜਕੀਆਂ ਜਿਵੇਂ ਇਹ ਇਦਾਂ ਦੀ ਕੋਈ ਸਥਿਤੀ ਹੋਵੇ, ਅਗਲੇ ਨੇ ਕਹਿਣਾ ਘਰ ਵਾਲਾ ਪੰਜਾਬ ਪੁਲਿਸ ਦੇ ਵਿੱਚ ਲੱਗਿਆ, ਨੌਕਰੀ ਲੱਗਿਆ ਹੋਇਆ, ਤੇ ਹੁਣ ਕੀ ਕਰਨਾ ਪੜ੍ਹਾਈ ਕਰਕੇ, ਬੱਚਿਆਂ ਵੱਲ ਧਿਆਨ ਦੇ ਲਓ।
ਨਹੀਂ ਜੀ, ਬੱਚਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ, ਘਰ ਵੱਲ ਵੀ ਧਿਆਨ ਦੇਣਾ ਚਾਹੀਦਾ ਅਤੇ ਆਪਦਾ ਸ਼ੌਕ ਆ ਜਿਹੜਾ ਉਹ ਵੀ ਪੂਰਾ ਕਰਨਾ ਚਾਹੀਦਾ।
ਜੀ ਜੀ
ਹਾਂਜੀ, ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹੜੀ ਲੇਡੀਜ਼ ਘਰ ਸੰਭਾਲ ਸਕਦੀ ਆ, ਉਹ ਸਭ ਕੁਛ ਕਰ ਸਕਦੀ ਆ, ਪੜ੍ਹ ਵੀ ਸਕਦੀ ਆ।
ਜੀ ਜੀ
ਹਾਂਜੀ, ਕਿਸੇ ਵੀ ਅਹੁਦੇ 'ਤੇ ਪਹੁੰਚ ਸਕਦੀ ਆ।
ਜੀ ਜੀ।
ਅਤੇ ਹਾਂਜੀ, ਔਰਤਾਂ ਸਭ ਸਭ ਪਾਸੇ ਅੱਗੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਵੀ ਜਦੋਂ ਤੁਸੀਂ ਇਕੱਠਿਆਂ ਨੇ ਪੇਪਰ ਦਿੱਤੇ ਸੀ ਮਾਂ ਪੁੱਤ ਨੇ, ਤੇ ਵਾਰ-ਵਾਰ ਮੀਡੀਆ ਨੇ ਤੁਹਾਨੂੰ ਬੜਾ ਉਭਾਰਿਆ ਸੀਗਾ, ਤੇ ਇਹ ਅਖਬਾਰ ਦੀਆਂ ਕਟਿੰਗਾਂ ਹਰਸ਼ ਨੂੰ ਮੈਂ ਕਹਾਂਗਾ ਕਿ ਇੱਕ ਵਾਰ ਅਖਬਾਰ ਦੀਆਂ ਕਟਿੰਗਾਂ ਜ਼ਰੂਰ ਦਿਖਾ ਦਿੱਤੀਆਂ ਜਾਣ ਸਾਰੀਆਂ, ਤੇ ਕਿਸ ਪ੍ਰਕਾਰ ਜਿਹੜੇ ਮਤਲਬ ਕਿ ਤੁਹਾਨੂੰ ਉਦੋਂ ਜਦੋਂ ਮੀਡੀਆ ਨੇ ਉਭਾਰਿਆ ਸੀਗਾ ਵੀ ਮਾਂ ਪੁੱਤ ਇਕੱਠੇ ਇਕੱਠੇ ਪੇਪਰ ਦੇ ਰਹੇ ਨੇ, ਤੇ ਉਦੋਂ ਤੁਹਾਡੀ ਖੁਸ਼ੀ ਜਿਹੜੀ ਕਿਹੋ ਜਿਹੀ?
ਹਾਂਜੀ ਜੀ, ਬਹੁਤ ਜ਼ਿਆਦਾ ਸੀ ਜੀ, ਸਾਰੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁ ਖੁਸ਼ੀ ਹੋਈ।
ਜੀ ਜੀ
ਹਾਂਜੀ, ਬੱਚਿਆਂ ਨੂੰ ਵੀ ਅਤੇ ਮੈਨੂੰ ਵੀ ਜ਼ਿਆਦਾ, ਬਹੁਤ ਜ਼ਿਆਦਾ।
ਜੀ
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ, ਕਿਉਂਕਿ ਜਦੋਂ ਕੋਈ ਆਪਾਂ ਤਰੱਕੀ ਕਰਦੇ ਹਾਂ ਜਾਂ ਆਪਾਂ ਨੂੰ ਆਪਣਾ ਕੋਈ ਸ਼ੌਕ ਪੂਰਾ ਹੁੰਦਾ ਤਾਂ ਮਨ ਨੂੰ ਜ਼ਰੂਰ ਖੁਸ਼ੀ ਹੁੰਦੀ ਹੈ ਜੀ।
ਜੀ ਜੀ।
ਹਾਂਜੀ।
ਅੱਛਾ, ਹਰਸ਼ ਨੂੰ ਦੁਬਾਰਾ ਕਹਾਂਗਾ ਕਿ ਇੱਕ ਵਾਰੀ ਜੋ ਕਟਿੰਗ ਪਈਆਂ ਨੇ ਉਹਨਾਂ ਤੇ ਦਿਖਾਇਆ ਜਾਵੇ, ਕਿਉਂਕਿ ਇਹਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਲੜਕੇ ਨੇ ਉਹਨਾਂ ਦੀਆਂ ਪ੍ਰਾਪਤੀਆਂ ਵੀ ਨੇ, ਕਿਉਂਕਿ ਉਹਨਾਂ ਨੇ weight lifting ਦੇ ਵਿੱਚ ਇੰਟਰਨੈਸ਼ਨਲ ਲੈਵਲ ਤੱਕ ਨਾਮਣਾ ਖੱਟਿਆ। ਤੇ ਅੱਜ ਜਦੋਂ ਅਸੀਂ ਸਾਡਾ ਇੱਥੇ ਆਉਣ ਦਾ ਸਬੱਬ ਬਣਿਆ ਸੀ ਤਾਂ ਜੋ ਲੋਹਾਰੇ ਦੀ ਧਰਤੀ ਦੇ ਉੱਤੇ ਸੰਤ ਈਸ਼ਰ ਸਿੰਘ ਸੁਸਾਇਟੀ ਦੇ ਵੱਲੋਂ ਇੱਕ ਕਬੱਡੀ ਦਾ ਤੇ ਕੁਸ਼ਤੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ, ਉਸ ਦੇ ਵਿੱਚ ਵੀ ਹਰਦੀਪ ਸਿੰਘ ਲਤਾਲਾ, ਐਡਵੋਕੇਟ ਹਰਦੀਪ ਸਿੰਘ ਲਤਾਲਾ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਸੀ, ਉਹਨਾਂ ਦੇ ਜੋ ਦੂਸਰੇ ਭਰਾ ਨੇ ਤੇ ਉਹਨਾਂ ਦਾ ਜ਼ਿਕਰ ਹੋ ਰਿਹਾ ਸੀ, ਲਵਦੀਪ ਸਿੰਘ, ਉਹਨਾਂ ਦਾ ਜ਼ਿਕਰ ਹੋ ਰਿਹਾ ਸੀਗਾ। ਤੇ ਅਸੀਂ ਵੀ ਬੜੇ ਪ੍ਰਭਾਵਿਤ ਹੋਏ ਕਿ ਉਹਨਾਂ ਦੇ ਨਾਂ ਦੇ ਉੱਤੇ ਵੱਡੇ ਵੱਡੇ ਕੱਪ ਦੇ ਕੇ ਉਹਨਾਂ ਦੇ ਪਿਤਾ ਨੂੰ ਸਨਮਾਨਿਤ ਕੀਤਾ ਗਿਆ। ਤੇ ਦੋਨਾਂ ਲੜਕਿਆਂ ਦੀਆਂ ਪ੍ਰਾਪਤੀਆਂ ਵੀ ਤੁਸੀਂ ਅਖਬਾਰਾਂ ਦੀਆਂ ਕਟਿੰਗਾਂ ਤੇ ਇਸ ਤੋਂ ਬਿਨਾਂ ਬਹੁਤ ਸਾਰੇ ਸਰਟੀਫਿਕੇਟ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਕੁਲਵੰਤ ਜੀ, ਥੋੜ੍ਹੇ ਜਿਹਾ ਸਰਟੀਫਿਕੇਟ ਵੀ ਦਿਖਾਓ ਤੇ ਫਿਰ ਆਪਾਂ ਬੱਚਿਆਂ ਦੇ ਬਾਰੇ ਵੀ ਗੱਲ ਕਰਾਂਗੇ ਕਿ ਕਿ ਇੰਨੇ ਸਰਟੀਫਿਕੇਟ ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਲਏ ਗਏ ਨੇ ਤੇ ਬੜੀ ਖੁਸ਼ੀ ਹੋ ਰਹੀ ਆ ਕਿ ਨੌਜਵਾਨ ਦੇਖੋ ਇੱਥੇ ਇੱਕ ਸਰਟੀਫਿਕੇਟ ਲੈਣਾ ਔਖਾ ਹੋ ਜਾਂਦਾ ਤੇ ਪਰਿਵਾਰ ਤੁਹਾਨੂੰ ਦਿਖਾ ਰਿਹਾ ਕਿ ਲੜਕਿਆਂ ਨੇ ਕਿਸ ਪ੍ਰਕਾਰ ਸਰਟੀਫਿਕੇਟ ਖਤਮ ਨਹੀਂ ਹੋ ਰਿਹਾ। ਇੱਧਰ ਵੀ ਦਿਖਾਓ ਤੇ ਹਰਸ਼, ਤੇ ਪ੍ਰਮਾਣ ਪੱਤਰ ਮਿਲੇ ਹੋਏ ਨੇ ਕਾਲਜਾਂ ਵੱਲੋਂ, ਸਕੂਲਾਂ ਵੱਲੋਂ, ਸੰਸਥਾਵਾਂ ਵੱਲੋਂ, ਖੇਡ ਅਕੈਡਮੀਆਂ ਵੱਲੋਂ, ਖੇਡ ਸੰਸਥਾਵਾਂ ਵੱਲੋਂ ਤੇ ਨਾਲ ਨਾਲ ਉਹਨਾਂ ਦੀਆਂ ਪ੍ਰਾਪਤੀਆਂ ਵੀ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਸਰਟੀਫਿਕੇਟ ਪਏ ਨੇ। ਤੇ ਹੁਣ ਅਸੀਂ ਇਹ ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ ਕਿ ਕਿ ਲੜਕਾ ਹਰਦੀ ਹਰ ਹਰਦੀਪ ਸਿੰਘ ਤੇ ਦੂਸਰਾ ਲਵਦੀਪ ਸਿੰਘ। ਕੁਲਵੰਤ ਸਿੰਘ ਜੀ, ਵੱਡਾ ਕੌਣ ਹੈ ਇਹਨਾਂ ਚੋਂ?
ਲਵਦੀਪ ਸਿੰਘ ਵੱਡਾ ਜੀ।
ਅੱਛਾ, ਜੋ ਪਹਿਲਾਂ ਕੈਨੇਡਾ ਗਿਆ।
ਹਾਂਜੀ, ਪੇਪਰ।
ਇੱਕ ਜੀ ਹੋਰ ਦੱਸ ਦਈਏ ਕਿ ਬੱਚੇ ਦੋਨੋਂ ਹੀ ਹੁਣ ਕੈਨੇਡਾ ਦੇ ਵਿੱਚ ਸੈੱਟ ਨੇ ਤੇ ਉੱਥੇ ਹੀ ਪੜ੍ਹਾਈ ਵੀ ਜਾਰੀ ਕਰ ਰਹੇ ਨੇ ਤੇ ਨਾਲ ਕੰਮ ਕਾਰ ਵੀ ਕਰ ਰਹੇ ਨੇ। ਲਵਦੀਪ ਦੇ ਬਾਰੇ ਥੋੜ੍ਹੀ ਜਿਹੀ ਪਹਿਲਾਂ ਜਾਣਕਾਰੀ ਦਿਓ ਕਿ ਉਹਨੇ ਕਿਹੜੀ ਕਿਹੜੀ ਖੇਤਰ ਦੇ ਵਿੱਚ ਤੁਹਾਡੇ ਤੋਂ ਪ੍ਰੇਰਣਾ ਲੈ ਕੇ ਮੱਲਾਂ ਮਾਰੀਆਂ।
ਹਾਂਜੀ, ਲਵਦੀਪ ਤਾਂ ਸਿਰਫ ਉਹਨੇ ਪੜ੍ਹਾਈ ਕੀਤੀ ਉਹਨੇ ਤੇ ਗੇਮ ਤਾਂ ਇਕੱਲੀ ਹਰਦੀਪ ਨੇ ਕੀਤੀ ਛੋਟੇ ਨੇ। ਉਹਨੇ ਮਤਲਬ ਪੜ੍ਹਾਈ ਦੇ ਵਧੀਆ ਤੇਜ਼ ਸੀ ਲਵਦੀਪ, ਉਹਨੇ ਪੜ੍ਹਾਈ ਪਹਿਲਾਂ ਸਟੈਨੋਗ੍ਰਾਫੀ ਕੀਤੀ ਤੇ ਪੁਲਿਸ 'ਚ ਉਹਦਾ ਭਰਤੀ ਹੋ ਗਿਆ ਸੀਗਾ ਉਹ। ਫਿਰ ਇੱਕ ਦਿਨ ਪਿੱਛੇ ਸਰਕਾਰਾਂ ਦਾ ਰਹਿ ਹੋ ਗਿਆ ਸੀਗਾ। ਫਿਰ ਉਹ ਸਟੈਨੋਗ੍ਰਾਫੀ ਕਰਦਾ ਕਰਦਾ ਜਦੋਂ ਯਕਦਮ ਉਹਦੇ ਪੋਸਟ ਭਰਨ ਵਾਲੀ ਸੀਗੀ ਤੇ ਕਹਿੰਦਾ ਪਾਪਾ ਮੈਂ ਬਾਹਰ ਜਾਣਾ, ਮੈਂ ਆਈਲੈਟਸ ਕਰਨੀ ਹੈ। ਮੈਂ ਕਿਹਾ ਠੀਕ ਹੈ ਭਾਈ, ਕਰ ਲਓ ਜੀ, ਮਿਹਨਤ ਤੁਹਾਡੀ ਆ ਨਾ, ਤੇ ਚਲੋ ਕਰੋ ਆਪਦਾ। ਤੇ ਉਹ ਚਲੋ ਹੁਣ ਤਿੰਨ ਸਾਲ ਹੋ ਗਏ ਬਾਹਰ ਗਿਆ ਨੂੰ। ਫਿਰ ਉਹਨੂੰ ਦੇਖ ਕੇ ਹਰਦੀਪ ਕਹਿੰਦਾ ਵੀ ਆਹ ਦੇਖੋ ਸਰਟੀਫਿਕੇਟ ਇੰਨੇ ਪਏ ਨੇ ਨਾ, ਇਹ ਥੋੜ੍ਹਾ ਜਿਹਾ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਜੋ ਬੱਚਿਆਂ ਦੀ ਮਿਹਨਤ ਕਰਦਾ ਨਾ, ਉਹਦਾ ਮੁੱਲ ਉਹਨੂੰ ਜ਼ਰੂਰ ਮਿਲਣਾ ਚਾਹੀਦਾ। ਦੇਖੋ ਹੁਣ ਬਾਹਰ ਬੱਚੇ ਤੋਰਨੇ ਮਾਪਿਆਂ ਵਾਸਤੇ ਬਹੁਤ ਵੱਡੀ ਗੱਲ ਆ ਨਾ, ਜਦੋਂ ਮਜਬੂਰੀਆਂ ਨੇ ਭੇਜਣੇ ਪੈਂਦੇ ਬਾਹਰ ਨਾ। ਤੇ ਉਹ ਤਾਂ ਇੱਕ ਹੁੰਦਾ ਵੀ ਆਪਾਂ ਕਬੂਤਰਾਂ ਜੋੜਾ ਪਾਲਿਆ ਤੇ ਛੱਡ ਦੋ, ਮੁੜ ਕੇ ਉਹਨੇ ਆਉਣਾ ਕਿ ਨਹੀਂ ਆਉਣਾ ਰੱਬ ਨੂੰ ਪਤਾ ਕੀ ਹੋਣਾ ਸੀ ਨਾ। ਤੇ ਅਸੀਂ ਬੜਾ ਮਿਲੇ ਉਸ ਟਾਈਮ ਦੇ ਸੋਢੀ ਸਾਹਿਬ ਸੀਗੇ ਮਿਨਿਸਟਰ, ਖੇਡ ਮੰਤਰੀ ਸੀਗੇ, ਉਹਨਾਂ ਨੇ ਮਿਲੇ ਜਾ ਕੇ ਬਾਰ ਬਾਰ ਕਿਹਾ ਵੀ ਸਾਡੇ ਬੱਚੇ ਦਾ ਕੁਛ ਕਰੋ, ਪਰ ਨਹੀਂ ਕੁਛ ਕੀਤਾ ਉਹਨਾਂ ਨੇ। ਪਰ ਇੰਨਾ ਚੰਗਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਗੁਰੂ ਗ੍ਰੰਥ ਸਾਹਿਬ ਜੀ ਦੀ, ਬੱਚਾ ਸਿਆਣਾ ਸੀਗਾ, ਉਹ ਨਰਵਸ ਨਹੀਂ ਹੋਇਆ, ਨਾ ਉਹ ਨਸ਼ਿਆਂ ਵੱਲ ਉਹਨੇ ਮੂੰਹ ਕੀਤਾ, ਨਾ ਕੋਈ ਗਲਤ ਕੀਤੀ ਉਹਨੇ, ਉਹ ਲਾਅ ਕਰਨ ਲੱਗ ਗਿਆ। ਉਹਨੇ ਉਸ ਤਿੰਨ ਸਾਲ ਦੇ ਪੀਰੀਅਡ ਵਿੱਚ ਹੀ ਲਾਅ ਕੀਤਾ ਉਹਦਾ, ਤੇ ਲਾਅ ਕਰਨ ਤੋਂ ਬਾਅਦ ਫਿਰ ਕਹਿੰਦਾ ਪਾਪਾ ਵੀ ਮੈਂ ਵੀ ਬਾਹਰ ਜਾ ਕੇ ਲਾਅ ਕਰੂੰਗਾ। ਹੁਣ ਉਹ ਬਾਹਰ ਆਪਦੀ ਨੋਰਮਲ ਪੜ੍ਹਾਈ ਵਾਲੇ ਫਿਲਹਾਲ ਕਰ ਰਿਹਾ ਹੈਗਾ ਤੇ ਅਗਲੇ ਸਾਲ ਤੋਂ ਮਹਾਰਾਜ ਦੀ ਕਿਰਪਾ ਹੋਣੀ, ਸੱਚੇ ਪਾਤਸ਼ਾਹ ਦੀ ਕਿਰਪਾ ਕਰਨਗੇ ਤੇ ਪੱਚੀ 'ਚ ਉਹ ਆਪਦੀ ਲਾਅ ਦੀ ਪੜ੍ਹਾਈ ਸ਼ੁਰੂ ਕਰ ਦੂਗਾ।
ਅੱਛਾ, ਇੱਥੇ ਦਰਸ਼ਕਾਂ ਨੂੰ ਦੱਸ ਦਈਏ ਕਿ ਕੁਲਵੰਤ ਸਿੰਘ ਦੀ ਗੱਲਬਾਤ ਤੋਂ ਤੁਸੀਂ ਅੰਦਾਜ਼ਾ ਲਗਾਏ ਰਿਹਾ ਕਿ ਕਿਹੜੇ ਹਾਵ ਭਾਵ ਉਹਨਾਂ ਨੇ ਸਰਕਾਰਾਂ ਦੇ ਅੱਗੇ ਰੱਖੇ ਨੇ ਕਿ ਬੱਚੇ ਪੜ੍ਹਾ ਪੜ੍ਹ ਤਾਂ ਰਹੇ ਨੇ, ਬੱਚੇ ਨਾਮਣਾ ਖੱਟ ਰਹੇ ਨੇ, ਖੇਡਾਂ ਦੇ ਵਿੱਚ ਮੱਲਾਂ ਮਾਰ ਰਹੇ ਨੇ, ਸਰਟੀਫਿਕੇਟ ਪ੍ਰਾਪਤ ਕਰ ਰਹੇ ਨੇ, ਮੈਡਲ ਅੰਦਰ ਅਸੀਂ ਵੱਖਰੇ ਸ਼ਾਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਅੰਦਰ ਮੈਡਲ ਤੇ ਟਰੋਫੀਆਂ ਨਾਲ ਇਹਨਾਂ ਦਾ ਜਿਹੜੇ ਕਮਰੇ ਭਰੇ ਪਏ ਨੇ। ਇੰਨਾ ਜ਼ਿਆਦਾ ਜਿਹੜਾ ਜੇਕਰ ਮਾਪਿਆਂ ਨੂੰ ਖੁਦ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਬੱਚੇ ਹੋਣਹਾਰ ਸੀ, ਪੜ੍ਹਨ ਵਾਲੇ ਸੀ, ਪੜ੍ਹ ਵੀ ਚੁੱਕੇ ਨੇ, ਤੇ ਉਹਦੇ ਬਾਵਜੂਦ ਫਿਰ ਉਸ ਪੀੜਾ ਦੇ ਵਿੱਚੋਂ ਨਿਕਲ ਕੇ ਇਹਨਾਂ ਨੂੰ ਆਪਣੇ ਬੱਚਿਆਂ ਨੂੰ, ਜਿਵੇਂ ਇਹਨਾਂ ਨੇ ਇੱਕ ਹੋਰ ਦਰਦ ਬਿਆਨ ਕੀਤਾ ਕਿ ਕਬੂਤਰਾਂ ਦਾ ਜੋੜਾ ਛੱਡ ਦਿੱਤਾ, ਆਏਗਾ ਵਾਪਸ ਨਹੀਂ ਆਏਗਾ, ਇਹ ਕੁਛ ਨਹੀਂ ਕਹਿ ਸਕਦੇ। ਤੇ ਇਸ ਕਰਕੇ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਕੋਈ ਨਾ ਕੋਈ ਰੁਜ਼ਗਾਰ ਨੀਤੀ ਆ ਉਹ ਬਣਾਓ ਤਾਂ ਕਿ ਜਿਹੜੇ ਇਹੋ ਜਿਹੇ ਹੋਣਹਾਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਉੱਥੋਂ ਦੀਆਂ ਸਰਕਾਰਾਂ ਦਾ ਸਾਥ ਦੇਣਾ, ਇੱਥੋਂ ਰਹਿ ਕੇ ਇੱਥੇ ਰਹਿ ਕੇ ਇੱਥੋਂ ਦੀਆਂ ਸਰਕਾਰਾਂ ਆਪਣੀ ਧਰਤੀ ਦਾ ਜਿਹੜਾ ਮਿਹਨਤ ਕਰਨ। ਅੱਛਾ, ਦੋਨੋਂ ਬੱਚੇ ਬਾਹਰ ਚਲੇ ਗਏ ਜੀ ਤੇ ਸੈੱਟ ਵੀ ਨੇ ਜਿਵੇਂ ਤੁਸੀਂ ਦੱਸਿਆ ਹੀ ਆ, ਤੇ ਪਰ ਕਿਵੇਂ ਮਹਿਸੂਸ ਕਰਦੇ ਹੋ ਕਿ ਬੱਚਿਆਂ ਤੋਂ ਬਿਨਾਂ ਰਹਿਣਾ ਕਿੰਨਾ ਕੁ ਔਖਾ?
ਬਹੁਤ ਔਖਾ ਜੀ, ਬੱਚਿਆਂ ਤੋਂ ਬਿਨਾਂ ਰਹਿਣਾ ਤਾਂ ਜੀ ਬਹੁਤ ਔਖਾ ਵਾ, ਕਿਉਂਕਿ ਅਸੀਂ ਇਕੱਠੇ ਇਕੱਠੇ ਪੜ੍ਹਾਈ ਕੀਤੀ ਆ ਅਤੇ ਇਕੱਠੇ ਮਾਂ ਲਈ ਤਾਂ ਉਦੋਂ ਵੀ ਜ਼ਿਆਦਾ ਔਖਾ ਹੋ ਜਾਂਦਾ ਜੀ।
ਜੀ ਜੀ
ਅਤੇ ਹਾਂਜੀ, ਬੱਚਿਆਂ ਦੇ ਬਿਨਾਂ ਤਾਂ ਬਹੁਤ ਔਖਾ ਜੀ।
ਜੀ ਜੀ ਤੇ ਇੱਥੇ ਹੁਣ ਸਰਕਾਰਾਂ ਨੂੰ, ਜਿਵੇਂ ਕੁਲਵੰਤ ਸਿੰਘ ਜੀ ਨੇ ਆਪਣਾ ਇੱਕ ਦਰਦ ਬਿਆਨ ਕੀਤਾ, ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਵੀ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਮਾਵਾਂ ਨੇ, ਪਿਓ, ਉਹਨਾਂ ਦੇ ਪਿਓ ਨੇ, ਮਾਂ-ਬਾਪ ਨੇ, ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਇੱਥੇ ਹੀ ਪੜ੍ਹਨ, ਇੱਥੇ ਹੀ ਲਿਖਣ ਤੇ ਇੱਥੇ ਹੀ ਨੌਕਰੀਆਂ ਕਰਨ, ਉਹ ਵਿਦੇਸ਼ਾਂ ਦੇ ਵਿੱਚ ਨਾ ਜਾਣ, ਤੇ ਕਿਤੇ ਨਾ ਕਿਤੇ ਜਿਵੇਂ ਰੁਜ਼ਗਾਰ ਦੀ ਕਮੀ ਦੇ ਕਰਕੇ ਤੇ ਵਿਦੇਸ਼ਾਂ ਦੇ ਵਿੱਚ ਭੇਜਣਾ ਚਾਹੁੰਦੇ ਭੇਜਣਾ ਪੈ ਜਾਂਦਾ ਉਹਨਾਂ ਨੂੰ, ਤੇ ਉਹ ਵੀ ਬਹੁਤ ਜ਼ਿਆਦਾ ਪੈਸੇ ਲਗਾ ਕੇ।
ਹਾਂਜੀ।
ਕੀ ਕਹਿਣਾ ਚਾਹੁੰਦਾ?
ਹਾਂਜੀ, ਅਸੀਂ ਤਾਂ ਇਹੀ ਕਹਾਂਗੇ ਜੀ ਬੱਚਿਆਂ ਨੂੰ ਵੀ ਇੱਥੇ ਹੀ ਰੁਜ਼ਗਾਰ ਮਿਲਣਾ ਚਾਹੀਦਾ ਵਧੀਆ। ਜਿਵੇਂ ਬੱਚਿਆਂ ਨੇ ਮਿਹਨਤ ਕੀਤੀ ਆ, ਹਰਦੀਪ ਨੇ ਇੰਨੀ ਮਿਹਨਤ ਕੀਤੀ ਆ, ਲਵਦੀਪ ਨੇ ਬੇਟੇ ਨੇ ਇੰਨੀ ਮਿਹਨਤ ਕੀਤੀ ਆ, ਤਾਂ ਇੱਥੇ ਹੀ ਇਹਨਾਂ ਨੂੰ ਡਿਊਟੀ ਵਗੈਰਾ ਮਿਲਣੀ ਚਾਹੀਦੀ ਹੈ ਵਧੀਆ। ਹਾਂਜੀ, ਅਤੇ ਤਾਂ ਕਿ ਆਪਣੇ ਹੁਣ ਬੱਚੇ ਇੰਨੇ ਪੜ੍ਹ ਲਿਖ ਕੇ ਵੀ ਬਾਹਰ ਵਿਦੇਸ਼ਾਂ 'ਚ ਜਾ ਰਹੇ ਨੇ, ਤਾਂ ਇਹਨਾਂ ਨੂੰ ਇੱਥੇ ਰੁਜ਼ਗਾਰ ਮਿਲੇ, ਕਿਉਂ ਤੋਰੀਏ ਬੱਚੇ ਘਰ ਤੋਂ ਦੂਰ ਜੀ। ਹਾਂਜੀ।
ਇਹ ਸੀ ਇਹ ਲਤਾਲਾ ਫੈਮਿਲੀ, ਜਿਹੜੇ ਕਿ ਜਿਨ੍ਹਾਂ ਦੀ ਜੋ ਪਰਿਵਾਰ ਦੀ ਮੁਖੀਆ ਸ਼੍ਰੀਮਤੀ ਜਗਦੇਵ ਕੌਰ, ਉਹਨਾਂ ਦੀ ਪੜ੍ਹਾਈ ਤੋਂ ਲੈ ਕੇ ਅਸੀਂ ਇੱਥੇ ਇੱਕ ਦਰਦ ਵੀ ਬਿਆਨ ਕੀਤਾ ਪੰਜਾਬ ਦੀ ਨੌਜਵਾਨੀ ਦੇ ਸੰਬੰਧ ਦੇ ਵਿੱਚ, ਤੇ ਅਜਿਹੀਆਂ ਕਹਾਣੀਆਂ ਕਿੱਸੇ ਅਸੀਂ ਤੁਹਾਡੇ ਦਰਮਿਆਨ ਹੋਰ ਵੀ ਲੈ ਕੇ ਆਵਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਅਸੀਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਰਵਾਂਗੇ। ਹੁਣ ਨਵੀਂ ਸ਼ਖਸੀਅਤ ਦੇ ਆਉਣ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।